ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਅੱਜ ਫਿਰ ਅਸੀਂ ਤੁਹਾਡੇ ਵਾਸਤੇ ਇੱਕ ਨਵੀਂ ਬਿਊਟੀ ਟਿਪ ਲੈ ਕੇ ਆਏ ਹਾਂ। ਅਸੀਂ ਲੈ ਕੇ ਆਏ ਹਾਂ ਸਰਦੀਆਂ ਦੇ ਵਿੱਚ ਜਿਸ ਤਰ੍ਹਾਂ ਹੁਣ ਮੌਸਮ ਜਿਹੜਾ ਵਾ ਉਹ ਇੱਕਦਮ ਜਿਹੜਾ ਵਾ ਡਰਾਈਨੈਸ ਆਉਣ ਡੈ ਪਈ ਆ ਤੇ ਖੁਸ਼ਕ ਜਿਹੜਾ ਮੌਸਮ ਹੋ ਗਿਆ, ਤੇ ਇਹਦੇ ਨਾਲ ਜਿਹੜੀ ਸਾਡੀ ਸਕਿਨ ਵਾ ਉਹ ਵੀ ਡਰਾਈ ਹੋ ਜਾਂਦੀ ਆ। ਸਾਡੇ ਹੱਥ, ਪੈਰ, ਮੂੰਹ ਜਿਹੜਾ ਵਾ ਉਹ ਉਹਦੇ ਉੱਤੇ ਡਰਾਈਨੈਸ ਬਹੁਤ ਜ਼ਿਆਦਾ ਹੋ ਜਾਂਦੀ ਹੈ ਤੇ ਰੁੱਖਾਪਨ ਬਹੁਤ ਮਹਿਸੂਸ ਹੁੰਦਾ ਹੈ। ਤੇ ਇਸ ਰੁੱਖੇਪਨ ਤੋਂ ਜਿਹੜਾ ਵਾ ਉਹ ਡਰਾਈਨੈਸ ਤੋਂ ਅਸੀਂ ਕਿਵੇਂ ਛੁਟਕਾਰਾ ਪਾ ਸਕਦੇ ਹਾਂ ਕਿ ਸਾਡੀ ਜਿਹੜੀ ਇਹ ਸਕਿਨ ਵਾ, ਫੇਸ ਵਾ, ਇੱਕਦਮ ਗਲੋਇੰਗ ਹੋ ਜਾਵੇ। ਤੇ ਇਸ ਸਰਦੀਆਂ ਦੇ ਮੌਸਮ ਵਿੱਚ ਗਲੋਇੰਗ ਸਕਿਨ ਪਾਉਣ ਵਾਸਤੇ, ਤਾਂ ਜੋ ਸਾਡਾ ਜਿਹੜਾ ਚਿਹਰਾ ਵਾ ਉਹ ਹਮੇਸ਼ਾ ਹੀ ਜਿਹੜਾ ਵਾ ਉਹ ਗਲੋ ਕਰਦਾ ਰਹੇ, ਮੋਇਸਚਰਾਈਜ਼ ਰਵੇ, ਤੇ ਇਹਦੇ ਵਾਸਤੇ ਅੱਜ ਅਸੀਂ ਇੱਕ ਲੈ ਕੇ ਆਏ ਆ ਫੇਸ਼ੀਅਲ। ਤੇ ਫੇਸ਼ੀਅਲ ਅਸੀਂ ਜਿਹੜਾ ਵਾ ਉਹ ਇਹ ਜਿਹੜਾ ਫੇਸ਼ੀਅਲ ਆ ਉਹਨੂੰ ਨਾਈਟ ਦੇ ਟਾਈਮ ਹੀ ਕਰਨਾ ਹੈ ਤੇ ਬਸ ਤਿੰਨ ਚਾਰ ਮਿੰਟ ਦੀ ਮਸਾਜ ਦੇ ਵਿੱਚ ਇਹ ਫੇਸ਼ੀਅਲ ਜਿਹੜਾ ਕੰਪਲੀਟ ਹੋ ਜਾਂਦਾ ਹੈ। ਤੇ ਜਦੋਂ ਅਸੀਂ ਸਵੇਰੇ ਸੁੱਤੇ ਉੱਠਦੇ ਹਾਂ ਤੇ ਸਾਡਾ ਸਕਿਨ ਜਿਹੜੀ ਆ ਇੱਕਦਮ ਸੌਫਟ ਤੇ ਜਿਹੜਾ ਵਾ ਉਹ ਸ਼ਾਈਨ ਕਰਦੀ ਹੈ ਤੇ ਸ਼ੀਸ਼ੇ ਦੀ ਤਰ੍ਹਾਂ ਤੁਹਾਡਾ ਜਿਹੜਾ ਫੇਸ ਵਾ ਉਹ ਗਲੋ ਕਰੇਗਾ ਤੇ ਤੁਸੀਂ ਆਪਣੀ ਏਜ ਤੋਂ ਹਮੇਸ਼ਾ ਛੋਟੇ ਲੱਗੋਗੇ, ਕਿਉਂਕਿ ਇਸ ਫੇਸ਼ੀਅਲ ਦੇ ਨਾਲ ਤੁਹਾਡੀ ਸਕਿਨ ਜਿਹੜੀ ਚਾਲੀ ਪੰਤਾਲੀ ਸਾਲ ਦੀ ਏਜ ਦੇ ਹੋ ਕੇ ਵੀ ਤੁਹਾਡੀ ਸਕਿਨ ਜਿਹੜੀ ਆ ਉਹ ਪੱਚੀ ਤੋਂ ਤੀਹ ਸਾਲ ਦੀ ਏਜ ਵਾਲਾ ਇਫੈਕਟ ਦੇਵੇਗੀ। ਤੇ ਜਦੋਂ ਅਸੀਂ ਆਪਣੀ ਸਕਿਨ ਦੀ ਕੇਅਰ ਨਹੀਂ ਕਰਦੇ ਹੈਗੇ ਤਾਂ ਜਿਹੜਾ ਸਾਡਾ ਚਿਹਰਾ ਵਾ ਉਹ ਡਲ ਹੋ ਜਾਂਦਾ ਹੈ। ਤੇ ਅੱਜ ਅਸੀਂ ਕਿਹੜਾ ਫੇਸ਼ੀਅਲ ਕਰਨ ਜਾ ਰਹੇ ਹਾਂ? ਉਹ ਅੱਜ ਹੀ ਬਹੁਤ ਹੀ ਆਸਾਨ ਤੇ ਅਸੀਂ ਕਰਨ ਜਾ ਰਹੇ ਹਾਂ ਵੈਸਲੀਨ ਫੇਸ਼ੀਅਲ। ਵੈਸਲੀਨ ਦੀ ਜਿਹੜਾ ਇੱਕ ਛੋਟੀ ਜੀ ਮਾਤਰਾ ਦੇ ਨਾਲ ਜਿਹੜਾ ਵਾ ਅਸੀਂ ਇਸ ਫੇਸ਼ੀਅਲ ਨੂੰ ਰਾਤ ਨੂੰ ਕਰਾਂਗੇ ਤਾਂ ਸਾਡੀ ਸਕਿਨ ਜਿਹੜੀ ਆ ਇੱਕਦਮ ਜਿਹੜੀ ਆ ਗਲੋਇੰਗ ਹੋ ਜਾਵੇਗੀ। ਤੇ ਇਹਦੇ ਵਾਸਤੇ ਅਸੀਂ ਕੀ ਕਰਨਾ ਹੈ? ਆਪਣੇ ਹੱਥ ਤੇ ਜਿਹੜਾ ਵਾ ਜਸਟ ਦੇਖੋ, ਇੰਨੀ ਕੁ ਜਿੰਨੀ ਤੁਸੀਂ ਥੋੜੀ ਜਿਹੀ ਮਾਤਰਾ ਵਿੱਚ ਆਪਣੇ ਹੱਥ ਦੇ ਉੱਤੇ ਹੀ ਜਿਹੜੀ ਆ ਵੈਸਲੀਨ ਲੈ ਲੈਣੀ ਹੈ ਤੇ ਇਹਦੇ ਵਿੱਚ ਅਸੀਂ ਐਡ ਕਰਨਾ ਹੈ ਕੋਕੋਨਟ ਆਇਲ। ਕੋਕੋਨਟ ਆਇਲ ਜਿਹੜਾ ਵਾ ਉਹ ਸਰਦੀਆਂ ਦੇ ਵਿੱਚ ਹੁਣ ਜਿਹੜਾ ਜੰਮ ਜਾਂਦਾ ਹੈ ਤੇ ਕੋਈ ਗੱਲ ਨਹੀਂ, ਤੁਸੀਂ ਬਸ ਜਸਟ ਇੰਨਾ ਕੁ ਕੋਕੋਨਟ ਆਇਲ ਲੈਣਾ ਹੈ। ਤੁਸੀਂ ਇਹਨੂੰ ਪਿਘਲਾ ਵੀ ਸਕਦੇ ਹੋ ਤੇ ਇਸ ਤਰੀਕੇ ਨਾਲ ਵੀ ਯੂਜ਼ ਕਰ ਸਕਦੇ ਹੋ। ਤੇ ਇਹਨਾਂ ਦੋਨਾਂ ਚੀਜ਼ਾਂ ਨੂੰ ਕਰ ਲੈਣਾ ਤੁਸੀਂ ਮਿਕਸ। ਇਹਨਾਂ ਦੋਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੋਗੇ ਤਾਂ ਇਹ ਜਿਹੜਾ ਵਾ ਮੈਲਟ ਹੋ ਜਾਵੇਗਾ। ਤੇ ਇਹਦੇ ਵਿੱਚ ਅਸੀਂ ਇੱਕ ਚੀਜ਼ ਐਡ ਕਰਨੀ ਹੈ ਜਿਹੜੀ ਕਿ ਬਹੁਤ ਹੀ ਜ਼ਿਆਦਾ ਬੈਨੀਫੀਸ਼ੀਅਲ ਹੈ। ਜਿਹੜਾ ਹਾਂਜੀ ਇੱਕ ਜਿਹੜੀ ਚੀਜ਼ ਆ ਇਹਦੇ ਵਾਸਤੇ ਬਹੁਤ ਜ਼ਰੂਰੀ ਆ, ਉਹ ਆ ਜੀ ਵਿਟਾਮਿਨ ਈ ਦਾ ਕੈਪਸੂਲ। ਤੇ ਇਹਦਾ ਕੋਈ ਨਹੀਂ ਹੈਗਾ, ਤੁਸੀਂ ਇਹਦੇ ਵਿੱਚ ਗ੍ਰੀਨ ਵਾਲਾ ਕੈਪਸੂਲ ਵੀ ਐਡ ਕਰ ਸਕਦੇ ਹੋ, ਵਾਈਟ ਵਾਲਾ ਕੈਪਸੂਲ। ਇਹ ਇੱਕ ਦੋ ਵਾਰੀ ਮੈਨੂੰ ਕਮੈਂਟ ਆਇਆ ਕਿ ਵਾਈਟ ਕੈਪਸੂਲ ਸਾਡੇ ਕੋਲ ਗ੍ਰੀਨ ਆ, ਜਿਹੜਾ ਵੀ ਕੈਪਸੂਲ ਆ ਤੁਸੀਂ ਐਡ ਕਰ ਸਕਦੇ ਹੋ।
ਤੇ ਇਹਨੂੰ ਇਸੇ ਤਰੀਕੇ ਨਾਲ ਇਹਨਾਂ ਤਿੰਨਾਂ ਚੀਜ਼ਾਂ ਨੂੰ ਮਿਕਸ ਕਰਕੇ ਤੇ ਤੁਸੀਂ ਆਪਣੇ ਫੇਸ ਦੀ ਮਸਾਜ ਕਰਨੀ ਹੈ। ਤੇ ਇਹ ਜ਼ਰੂਰੀ ਆ, ਜਦੋਂ ਤੁਸੀਂ ਇਹਨੂੰ ਮਸਾਜ ਕਰਨੀ ਹੈ, ਤੁਸੀਂ ਆਪਣੇ ਫੇਸ ਨੂੰ ਜਿਹੜਾ ਚੰਗੀ ਤਰੀਕੇ ਦੇ ਨਾਲ ਵਾਸ਼ ਕਰ ਲਓ। ਵਾਸ਼ ਕਰਕੇ ਤੁਹਾਡੇ ਫੇਸ ਤੇ ਡਸਟ ਨਹੀਂ ਹੋਣੀ ਚਾਹੀਦੀ। ਤੇ ਇਸ ਤੋਂ ਬਾਅਦ ਆਪਣਾ ਸਾਰਾ ਮੇਕਅਪ ਜਿਹੜਾ ਰਿਮੂਵ ਕਰਕੇ ਉਸ ਤੋਂ ਬਾਅਦ ਤੁਸੀਂ ਰਾਤ ਨੂੰ ਸੌਣ ਦੇ ਟਾਈਮ ਇਹ ਜਿਹੜਾ ਫੇਸ਼ੀਅਲ ਕਰਨਾ ਹੈ, ਇਹਨੂੰ ਦਿਨ ਦੇ ਟਾਈਮ ਨਹੀਂ ਕਰਨਾ, ਕਿਉਂਕਿ ਇਹਦੇ ਵਿੱਚ ਜਿਹੜੀ ਆ ਵੈਸਲੀਨ ਹੁੰਦੀ ਹੈ, ਵੈਸਲੀਨ ਜਿਹੜੀ ਪੈਟਰੋਲੀਅਮ ਜਲੀ ਹੁੰਦੀ ਆ, ਤੇ ਜਦੋਂ ਅਸੀਂ ਇਹਨੂੰ ਦਿਨ ਦੇ ਟਾਈਮ ਵੈਸਲੀਨ ਆਪਣੇ ਫੇਸ ਤੇ ਲਗਾ ਕੇ ਧੁੱਪ ਵਿੱਚ ਜਾਵਾਂਗੇ ਤਾਂ ਸਾਡੀ ਸਕਿਨ ਕਾਲੀ ਹੋਵੇਗੀ, ਫਿਰ ਤੁਸੀਂ ਕਹੋਗੇ ਕਿ ਸਾਡਾ ਰੰਗ ਕਾਲਾ ਹੋ ਗਿਆ। ਇਸ ਕਰਕੇ ਵੈਸਲੀਨ ਨੂੰ ਲਗਾ ਕੇ ਧੁੱਪ ਵਿੱਚ ਨਹੀਂ ਜਾਈਦਾ। ਤੇ ਇਹ ਜਿਹੜਾ ਇਹਦਾ ਬੈਸਟ ਰਿਜ਼ਲਟ ਲੈਣਾ ਹੈ, ਸਕਿਨ ਨੂੰ ਗਲੋਇੰਗ ਕਰਨਾ ਹੈ, ਤਾਂ ਤੁਸੀਂ ਇਹਨੂੰ ਰਾਤ ਨੂੰ ਹੀ ਯੂਜ਼ ਕਰਨਾ ਹੈ। ਤੇ ਇਹਨਾਂ ਤਿੰਨਾਂ ਚੀਜ਼ਾਂ ਨੂੰ ਮਿਕਸ ਕਰਕੇ ਫਿਰ ਤੁਸੀਂ ਆਪਣੇ ਫੇਸ ਤੇ ਇਹਦੀ ਮਸਾਜ ਕਰਨੀ ਹੈ। ਤਾਂ ਤੁਸੀਂ ਇਹਦੀ ਚੰਗੇ ਤਰੀਕੇ ਦੇ ਨਾਲ ਮਸਾਜ ਕਰਨੀ ਹੈ। ਇਹਦੇ ਨਾਲ ਤੁਹਾਡੀ ਸਕਿਨ ਜਿਹੜੀ ਆ, ਮਸਾਜ ਦੇ ਨਾਲ ਤੁਹਾਡੀ ਸਕਿਨ ਵੀ ਟਾਈਟ ਹੋ ਜਾਵੇਗੀ। ਵਿਟਾਮਿਨ ਈ ਦਾ ਕੈਪਸੂਲ ਅਸੀਂ ਜਿਹੜਾ ਵਾ ਉਹ ਡਾਇਰੈਕਟ ਵੀ ਫੇਸ ਤੇ ਜਿਹੜਾ ਲਗਾਉਣਾ ਵਧੀਆ ਨਹੀਂ ਹੁੰਦਾ, ਇਹਨੂੰ ਕਿਸੇ ਚੀਜ਼ 'ਚ ਮਿਕਸ ਕਰਕੇ ਲਗਾਓ। ਤੇ ਤੁਸੀਂ ਇਹਦੀ ਹੱਥਾਂ ਤੇ ਮਸਾਜ ਕਰ ਸਕਦੇ ਹੋ, ਆਪਣੀ ਨੈਕ ਤੇ ਵੀ ਇਹਦੀ ਮਸਾਜ ਕਰ ਸਕਦੇ ਹੋ ਤੇ ਤੁਸੀਂ ਆਪਣੇ ਫੇਸ ਤੇ। ਤੇ ਇਸ ਤਰੀਕੇ ਨਾਲ ਤੁਹਾਡੀ ਸਕਿਨ ਜਿਹੜੀ ਆ ਅਪਲਿਫਟ ਹੋ ਜਾਏਗੀ। ਮਸਾਜ ਨਾਲ ਤੁਹਾਡੇ ਜਿਹੜੇ ਆ ਉਹ ਤੁਹਾਡੇ ਓਪਨ ਪੋਰਸ ਹੁੰਦੇ ਨੇ, ਉਹ ਵੀ ਤੁਹਾਡੇ ਜਿਹੜੇ ਆ ਉਹ ਬੰਦ ਹੋ ਜਾਂਦੇ ਨੇ। ਤੇ ਇਹਦੇ ਨਾਲ ਤੁਹਾਡੀ ਸਕਿਨ ਜਿਹੜੀ ਆ ਐਕਟੀਵੇਟ ਹੋ ਜਾਂਦੀ ਆ ਤੇ ਜਿਹੜੀ ਆ ਇਹਦਾ ਮੋਇਸਚਰ ਵਾ ਉਹ ਅੰਦਰ ਤੱਕ ਚਲ ਜਾਂਦਾ ਹੈ ਤੇ ਸਕਿਨ ਤੁਹਾਡੀ ਸੌਫਟ ਰਹਿੰਦੀ ਹੈ। ਤੇ ਤੁਹਾਡੇ ਫੇਸ ਤੇ ਜਿਹੜੀਆਂ ਝੁਰੜੀਆਂ ਵਗੈਰਾ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ, ਉਹ ਵੀ ਖਤਮ ਹੋ ਜਾਂਦੀਆਂ ਨੇ। ਤਾਂ ਤੁਸੀਂ ਜਿਹੜੀ ਆ ਇਹਦੀ ਤਿੰਨ ਤੋਂ ਚਾਰ ਮਿੰਟ ਵਧੀਆ ਤਰੀਕੇ ਦੇ ਨਾਲ ਜਿਹੜੀ ਆ ਮਸਾਜ ਕਰਨੀ ਹੈ। ਫੋਰਹੈਡ ਤੇ ਮਸਾਜ ਕਰਨੀ ਕਿ ਜਿਹਦੇ ਫੋਰਹੈਡ ਤੇ ਫਾਈਨ ਲਾਈਨਸ ਬਣਨੀਆਂ ਸ਼ੁਰੂ ਹੋ ਜਾਂਦੀਆਂ ਨੇ, ਉਹ ਖਤਮ ਹੋ ਜਾਂਦੀਆਂ ਨੇ। ਤੇ ਇੱਥੋਂ ਵੀ ਤੁਸੀਂ ਇਸ ਤਰੀਕੇ ਦੇ ਨਾਲ ਮਸਾਜ ਕਰੋ, ਜਿਹੜੀ ਸਕਿਨ ਨੀਚੇ ਨੂੰ ਢਿਲਕਦੀ ਆ ਉਹ ਤਾਂਹ ਨੂੰ ਅਪਲਿਫਟ ਹੋ ਜਾਂਦੀ ਹੈ। ਤੇ ਵੈਸਲੀਨ ਤੇ ਕੋਕੋਨਟ ਆਇਲ ਤੇ ਵਿਟਾਮਿਨ ਈ ਦਾ ਕੈਪਸੂਲ ਇਹ ਬੈਸਟ ਆਪਸ਼ਨ ਨੇ ਸਰਦੀਆਂ ਦੇ ਵਿੱਚ ਸਕਿਨ ਨੂੰ ਜਿਹੜਾ ਵਾ ਮੋਇਸਚਰ ਤੇ ਗਲੋਇੰਗ ਕਰਨ ਵਾਸਤੇ, ਇੱਕਦਮ ਗਲਾਸੀ ਲੁੱਕ ਆ ਜਾਂਦੀ। ਤੇ ਪਾਰਲਰ ਤੇ ਜਾ ਕੇ ਕੋਈ ਵੀ ਮਹਿੰਗੇ ਫੇਸ਼ੀਅਲ ਕਰਵਾਉਣ ਦੀ ਲੋੜ ਨਹੀਂ। ਜੇ ਤੁਸੀਂ ਇਹਨੂੰ ਵੀਕ ਦੇ ਵਿੱਚ ਤਿੰਨ ਦਿਨ ਫੋਲੋ ਕਰ ਲਓਗੇ ਤਾਂ ਤੁਹਾਡੀ ਸਕਿਨ ਇੱਕਦਮ ਜਿਹੜੀ ਆ ਉਹ ਚਮਕਦੀ ਰਹੇਗੀ, ਕਦੀ ਵੀ ਇਹਦੇ ਵਿੱਚ ਰੁੱਖਾਪਨ ਨਹੀਂ ਆਏਗਾ। ਤੇ ਇਸ ਤਰੀਕੇ ਨਾਲ ਵਧੀਆ ਮਸਾਜ ਕਰਨੀ। ਕਈਆਂ ਦੇ ਅੱਖਾਂ ਦੇ ਇੱਥੇ ਝੁਰੜੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ, ਤੁਸੀਂ ਇਸ ਤਰੀਕੇ ਦੇ ਨਾਲ ਇੱਥੇ ਮਸਾਜ ਕਰਨੀ ਹੈ।
ਤੇ ਇਸ ਤੋਂ ਬਾਅਦ ਤਾਂ ਵੀ ਆਪਣੇ ਫੇਸ ਨੂੰ ਤੁਹਾਨੂੰ ਸਾਫ਼ ਕਰਨ ਦੀ ਬਿਲਕੁਲ ਵੀ ਲੋੜ ਨਹੀਂ ਹੈਗੀ। ਤੁਸੀਂ ਜਸਟ ਇਸ ਤਰੀਕੇ ਦੇ ਨਾਲ ਮਸਾਜ ਕਰਕੇ ਤੁਹਾਡੀ ਜਿਹੜੀ ਨਾਈਟ ਕੇਅਰ ਰੂਟੀਨ ਰੂਟੀਨ ਆ, ਉਹ ਫੋਲੋ ਹੋ ਜਾਵੇਗੀ ਤੇ ਤੁਸੀਂ ਜਿਹੜਾ ਵਾ ਆਪਣਾ ਰਾਤ ਨੂੰ ਰੈਸਟ ਕਰ ਸਕਦੇ ਹੋ, ਸੌਂ ਸਕਦੇ ਹੋ। ਤੇ ਜਦੋਂ ਸਵੇਰੇ ਉੱਠ ਕੇ ਤੁਸੀਂ ਨਾਰਮਲ ਪਾਣੀ ਦੇ ਨਾਲ ਆਪਣਾ ਫੇਸ ਵਾਸ਼ ਕਰਨਾ ਹੈ, ਕੋਈ ਵੀ ਸਾਬਣ ਵਗੈਰਾ ਜਾਂ ਫੇਸ ਵਾਸ਼ ਨਹੀਂ ਲਗਾਉਣਾ ਹੈਗਾ, ਤੇ ਫਿਰ ਤੁਸੀਂ ਆਪਣੇ ਸਕਿਨ ਦੇ ਉੱਤੇ ਜਿਹੜਾ ਵਾ ਉਹ ਨਿਖਾਰ ਦੇ ਸਕਦੇ ਹੋ। ਤੇ ਇਹ ਚੀਜ਼ ਨੂੰ ਜੇ ਤੁਸੀਂ ਲਗਾਤਾਰ ਜਿਹੜਾ ਵਾ ਪੰਦਰਾਂ ਤੋਂ ਵੀਹ ਦਿਨ ਇਹਦਾ ਯੂਜ਼ ਕਰੋਗੇ, ਡੇਲੀ ਵੀ ਕਰਨ ਦੀ ਲੋੜ ਨਹੀਂ, ਤੁਸੀਂ ਇੱਕ ਦਿਨ ਛੱਡ ਕੇ ਜਿਹੜਾ ਉਹ ਯੂਜ਼ ਕਰੋ ਤੇ ਤੁਸੀਂ ਦੇਖਿਓ ਫਿਰ ਤੁਹਾਡੀ ਸਕਿਨ ਟੋਨ ਜਿਹੜੀ ਆ ਉਹ ਅੱਗੇ ਨਾਲੋਂ ਬਿਹਤਰ ਹੋ ਜਾਵੇਗੀ। ਤੇ ਇਹਦੇ ਨਾਲ ਤੁਹਾਡਾ ਜਿਹੜਾ ਫੇਸ ਦੇ ਉੱਤੇ ਕਾਲਾਪਨ ਆ ਜਾਂਦਾ ਉਹ ਵੀ ਖਤਮ ਹੋ ਜਾਵੇਗਾ ਤੇ ਤੁਹਾਡੀ ਜਿਹੜੀ ਛਾਈਆਂ ਵਾ ਉਹ ਵੀ ਜਿਹੜੀਆਂ ਘਟਣੀਆਂ ਸ਼ੁਰੂ ਹੋ ਜਾਣਗੀਆਂ ਤੇ ਜਿਹੜੀ ਝੁਰੜੀਆਂ ਆਉਂਦੀਆਂ ਨੇ ਫੇਸ ਤੇ, ਉਹ ਏਜ ਦੇ ਹਿਸਾਬ ਨਾਲ ਉਹ ਬਿਲਕੁਲ ਹੀ ਖਤਮ ਹੋ ਜਾਣਗੀਆਂ। ਤੇ ਇਹ ਜਿਹੜੀ ਵੀਡੀਓ ਵਾ ਉਹਨਾਂ ਵਾਸਤੇ ਆ ਜਿਨ੍ਹਾਂ ਦਾ ਸਕਿਨ ਜਿਹੜੀ ਡਰਾਈਨੈਸ ਹੁੰਦੀ ਆ ਤੇ ਉਹਨਾਂ ਨੂੰ ਰਿੰਕਲ ਝੁਰੜੀਆਂ ਦੀ ਪ੍ਰੋਬਲਮ ਆ, ਤੇ ਹਰ ਕੋਈ ਇਹ ਚੀਜ਼ ਯੂਜ਼ ਕਰ ਸਕਦਾ ਹੈ ਤੇ ਤੁਸੀਂ ਆਪਣੇ ਚਿਹਰੇ ਨੂੰ ਗਲੋਇੰਗ ਕਰ ਸਕਦੇ ਹੋ। ਤੇ ਜਿਹੜਾ ਪਾਰਟੀ ਵੇਅਰ ਹੁਣ ਸੀਜ਼ਨ ਚੱਲ ਰਿਹਾ ਹੈ, ਪਾਰਟੀਜ਼ ਵਗੈਰਾ, ਵਿਆਹ ਸ਼ਾਦੀਆਂ ਹੋ ਰਹੀਆਂ ਨੇ, ਤੇ ਇਹਦੇ ਵਿੱਚ ਤੁਹਾਨੂੰ ਜਿਹੜਾ ਵਾ ਮਹਿੰਗੇ ਫੇਸ਼ੀਅਲ ਕਰਵਾਉਣ ਦੀ ਲੋੜ ਨਹੀਂ ਪਵੇਗੀ। ਤੇ ਬਸ ਇੰਨੇ ਕੁ ਦੇ ਨਾਲ ਹੀ ਜਿਹੜਾ ਵਾ ਮਾਤਰ ਦਸ ਵੀਹ ਰੁਪਏ ਦੇ ਵਿੱਚ ਤੁਸੀਂ ਬਿਹਤਰ ਰਿਜ਼ਲਟ ਪਾ ਸਕਦੇ ਹੋ ਤੇ ਇੱਕ ਨੈਚੁਰਲ ਗਲੋ ਆ ਜਾਏਗਾ, ਆਰਟੀਫਿਸ਼ੀਅਲ ਗਲੋ ਨਹੀਂ, ਨੈਚੁਰਲ ਗਲੋ ਅੰਦਰੂਨੀ ਤੌਰ ਤੇ ਆਏਗਾ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਵੀਡੀਓ ਜਿਹੜੀ ਪਸੰਦ ਆਈ ਹੋਵੇਗੀ। ਜੇ ਪਸੰਦ ਆਈ ਹੋਵੇ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਮਿਲਦੇ ਆ ਫਿਰ ਤੁਹਾਨੂੰ ਕਿਸੇ ਹੋਰ ਨਵੀਂ ਬੈਨੀਫੀਸ਼ੀਅਲ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।